ਕੀ ਤੇਰਾ ਅੱਜ ਕਦਰ ਲੈ ਕੇ ਚੱਲਿਆ ਮੈਨੂੰ?
ਉਹ ਠੇਕਾ ਲਿਆ ਕੋਠੀ ਦਾ।
ਠੇਕਾ ਲਿਆ ਕੋਠੀ ਦਾ? ਪਤੰਦਰਾ, ਤੂੰ ਕਦੇ ਕੱਢੀ ਤਾਂ ਟੱਟੀ ਦੀ ਕੰਧ ਨਹੀਂ ਗਈ ਤੇ ਠੇਕਾ ਤੂੰ ਕੋਠੀ ਦਾ ਲਈ ਬੈਠਾਗਾ।
ਤੁਹਾਨੂੰ ਮੇਰੇ ਤੇ ਭਰੋਸਾ ਨਹੀਂ?
ਭਰੋਸਾ ਕੀ ਤੇਰੇ ਤੇ ਟੱਟੂ ਕਰਾਂ ਮੈਂ? ਅੱਗੇ ਤਾਂ ਮੇਰੇ ਵੀਹ ਥਾਂ ਮੈਂ ਛੱਤਰ ਪਵਾ ਦੇ ਤੂੰ।
ਉਹ ਯਕੀਨ ਰੱਖਿਆ ਕਰ ਤੂੰ ਮੇਰੇ ਤੇ।
ਉਹ ਗੰਡੇ ਪੁੱਤ, ਦੇਖ ਕੌਣ ਆ ਯਾਰ।
ਬਾਪੂ, ਕਿਉਂ ਯਾਰ ਲਹੂ ਪੀਣਾ ਹੁਣਾ? ਮੈਂ ਸਾਈਕਲ ਸਾਫ਼ ਕਰੀ ਜੰਨਾ ਯਾਰ।
ਉਹ ਜਾ ਵਾ ਜਾ ਵਾ ਕੰਜਰ ਦਾ, ਪਹਿਲੇ ਬੋਲ ਨਾ ਆਖੇ ਲੱਗੀ ਮਾਂ ਵਰਗਾ।
ਕਰ ਦਿੰਨਾ ਯਾਰ, ਖੋਲ ਦਿੰਨਾ ਜੀ।
ਖੋਲ। ਹਾਂ, ਆਏ ਆਖੇ ਲੱਗਿਆ ਕਰ ਪੁੱਤ। ਓਏ ਆ ਗਏ ਕੰਜਰ ਦੇ ਬਦਕਿਸਮਤੀ ਮੇਰੇ ਸਾਲੜਾਂ ਨੂੰ ਕਿਤੇ ਤਾਂ ਭਾਲੀ ਆ ਨਾ। ਅੱਜ ਕੀ ਕਰਨਾ ਆ?
ਸਤਿ ਸ੍ਰੀ ਅਕਾਲ ਜੀ। ਹੋਰ ਵੇ ਸਰਦਾਰਾ?
ਬਾਬੂ ਜੀ, ਠੀਕ ਹੋ ਜੀ?
ਹਾਂ ਠੀਕ ਹੈ, ਮੈਨੂੰ ਤੁਹਾਡੇ ਹਾਲ ਨਹੀਂ ਠੀਕ ਲੱਗਦੇ। ਹਾਂ, ਹਾਏ ਓਏ ਬੁੜੇ ਪਿਆ। ਹੋਰ ਭਈ ਕਿਵੇਂ ਆ ਚੜਿਆ?
ਠੀਕ ਹੈ ਜੀ ਸਰਦਾਰ ਜੀ, ਬਹੁਤ ਵਧੀਆ ਜੀ।
ਹੋਰ ਭਈ ਕੀ ਚਰਾ?
ਠੀਕ ਆ, ਠੀਕ ਆ। ਕੀ ਹਾਲ ਆ ਸਰਦਾਰਾ?
ਵਧੀਆ, ਤੂੰ ਦੱਸ, ਬਾਲ ਬੱਚੇ ਰਾਜੀ ਖੁਸ਼ੀ?
ਹੋਰ ਹਾਂ, ਤੇਰਾ ਸੁਣਾ, ਪਰਿਵਾਰ ਰਾਜੀ ਖੁਸ਼ੀ ਆ?
ਰਾਜੀ ਖੁਸ਼ੀ ਹੈ, ਤੈਨੂੰ ਤਾਂ ਵਿਆਹ ਰੱਖ ਰੱਖਿਆ।
ਉਹ ਕੋਈ ਨੀ, ਪਰਿਵਾਰ ਆ ਮਨ ਮਖਾ ਚੱਕ ਦਾਂਗੇ ਫਟੇ ਆਪੇ ਤਾਂ ਪੈ ਗਈ। ਤੂੰ ਚਾਹ ਧਰਾ ਕਰਾਂ ਦਵਾ ਦਵਾ।
ਚਾਹ ਕੰਜਰ ਦਾ ਚਾਹ ਦਾ ਟਾਈਮ ਆ, ਰੋਟੀ ਦਾ ਟਾਈਮ ਹੋਇਆ ਪਿਆ।
ਫਿਰ ਚੰਗਾ ਰੋਟੀ ਮੰਗਾ ਲਾ, ਚਾਹ ਨਾਲ ਪੀ ਲਾਂਗੇ।
ਚੱਲ ਫਿਰ ਤੂੰ ਉਹ ਦੇਖ ਲੈ, ਸੀਮੈਂਟ ਬਰੇਤੀ ਡਲੇਟ ਸਾਰਾ ਕੁਝ ਮੰਗਾ ਰੱਖਿਆ ਯਾਰ, ਤੂੰ ਐਸ ਵੇਲੇ ਨਾ।
ਉਹ ਕੋ- ਪਰਵਾਹ ਨਾ ਮੰਨ ਤੂੰ, ਪਰਵਾਹ ਨਾ ਮੰਨ, ਸਾਰਾ ਕੁਝ ਕਰ ਦਿਆਂਗੇ।
ਨਹੀਂ ਸਰਦਾਰਾ, ਚਾਹ ਤਾਂ ਪੀਣੀ ਪਊਗੀ, ਗੋਲੀ ਗਾਪਟਾ ਖਾਂਦੇ ਆ ਨਾ ਮਾੜਾ ਮੋਟਾ।
ਉਹ ਕੋਈ ਨੀ ਚੜਿਆ, ਹੌਸਲਾ ਰੱਖ, ਤੈਨੂੰ ਗੋਲੀ ਗੱਪਟੇ ਦੀ ਘਾਟ ਨਹੀਂ ਆਉਣਾ ਤਾਂ ਤੂੰ ਕੰਮ ਖਿੱਚ ਦੇ।
ਨਹੀਂ ਮਿਸਤਰ ਕਾ ਚਾਹ ਤਾਂ ਵੀ
ਟੱਟੂ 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 ਦਾ ਸਰਦਾਰ ਅਭੀ ਹਰੀ ਲੱਕੜਾਂ ਚੋਰੀ ਕਰਦਾ ਫੜਿਆ ਗਿਆ ਇਹ। ਉਹੀ ਫਿਰਦਾ ਸਰਦਾਰ।
ਕੀ ਕਹਿਣਾ ਭਾਈ?
ਉਹ ਕੁਛ ਨਹੀਂ, ਮੈਂ ਤਾਂ ਇਹ ਕਹਿਣਾ, ਮੈਂ ਬੰਦਾ ਬਹੁਤ ਤਕੜਾ, ਰਾਜੀ ਖੁਸ਼ੀ, ਬਹੁਤ ਵਧੀਆ ਬੰਦਾ ਇਹ।
ਆ ਘਰ ਘੁਰ ਤੋਂ ਤਾਂ ਅਸੀਂ ਤਾਂ ਇਹ ਕਹਿੰਦੇ ਜੀ ਸਰਦਾਰ ਜੀ ਵੀ ਆ ਕੋਠੀ ਕਾਠੀ ਵਧੀਆ ਪਾ ਰੱਖੀ ਹੈ, ਵੀ ਬਹੁਤ
ਚੱਲ ਚੰਗਾ ਭਾਈ,
ਹਾਂ, ਦੋ ਨੰਬਰ ਦਾ ਪੈਸਾ ਕਾਹਦਾ ਚੰਗਾ ਬੰਦਾ ਲਾ ਰੱਖੀ ਆ।
ਚੰਗਾ ਬੰਦਾ ਨਾ ਇਹ।
ਉਹ ਚੱਲ ਲੱਗਦੇ ਆ, ਕੋਈ ਨਹੀਂ, ਕੋਈ ਨਹੀਂ ਸਰਦਾਰਾ, ਲੱਗਦੇ ਆ।
ਲੱਗ ਜਾ ਛੇਤੀ।
ਲਾ ਲੱਗਦੇ ਆ, ਲੱਗਦੇ ਆ, ਤੂੰ ਬਣਾ ਕਰਾਂ ਲੈ ਤੂੰ
ਲੱਗਦੇ ਆ ਜੀ।
ਚੱਲ ਚੰਗਾ।
ਆਪਣੇ ਮਸਾਲਾ ਬਣਾ ਲਈਏ ਜੀ।
ਮਸਾਲਾ ਤਾਂ ਬਣਾ ਲਾ, ਤੇ ਮੈਂ ਇਹਨੂੰ ਸਰਦਾਰ ਨੂੰ ਕਹਿਣਾ ਇਹਨੇ ਵੀ ਸਮਾਨ ਲਿਆਊ, ਕੋਈ ਕਿਆਰ ਬਿਹਾਰ ਕਰਾਂਗੇ, ਤੇ ਤੂੰ ਮਸਾਲਾ ਬਣਾ ਚੱਲ ਕੇ ਦਵਾ ਦਵਾ।
ਅੱਛਾ ਜੀ। ਅੱਗੇ ਦਾ ਬਾਹਲੇ ਥਾਂ ਕੁੱਟਦਾ ਪੈ ਗਈ, ਕਿਤੇ ਇਧਰੋਂ ਨਾ ਪਵਾ ਦੀ, ਮੇਰੇ ਤਾਂ ਨਿਸ਼ਾਨ ਹਜੇ ਨਹੀਂ ਗਏ।
ਉਹ ਤੂੰ ਪਰਵਾਹ ਨਾ ਮੰਨ, ਕੋਈ ਗੱਲ ਨਹੀਂ, ਜਿੱਥੇ ਇੰਨੇ ਰੁਪਈਏ ਇੱਕ ਵਾਰੀ ਹੋਰ ਪੈ ਜੂਗੀ। ਲੈ ਉਹ ਸਰਦਾਰਾ ਉਰੇ ਆ, ਗੱਲ ਸੁਣ, ਤੂੰ ਐ ਕਰ ਸੰਦ ਸੁੰਦ ਲਾ, ਇੰਨੇ ਮੈਂ ਸਰਦਾਰ ਨੂੰ ਕਹਿਣਾ।
ਹਾਂ, ਲਾਉਣਾ ਜੀ।
ਹਾਂ ਭਾਈ ਕੀਚਰਾ, ਦੱਸ ਕੀ ਗੱਲ ਹੈ?
ਲੈ ਕਰ ਸਰਦਾਰਾ, ਨਾਲੇ ਤਾਂ ਗੁੜ ਲਿਆ ਤੇ ਤੇਲ ਲਿਆ, ਕਣਕ ਦੇ ਦਾਣੇ ਲਿਆ ਤੇ ਗਿਆਰਾਂ ਹਜ਼ਾਰ ਰੁਪਇਆ ਲਿਆ ਤੇ ਆਪਾਂ ਨਿਉਂ ਧਰ ਗਏ।
ਹਾਂ ਭਾਈ। ਗਿਆਰਾਂ ਹਜ਼ਾਰ?
ਉਹ
ਇਹ ਤਾਂ ਸਰਦਾਰਾ ਤੂੰ ਹੀ ਆ ਜਿਹੜੇ ਤੋਂ ਅਸੀਂ ਗਿਆਰਾਂ ਹਜ਼ਾਰ ਰੁਪਏ ਲੈ ਲਿਆ, ਨਹੀਂ ਤਾਂ ਅਸੀਂ ਲੱਖ ਲੱਖ ਰੁਪਈਆ ਨਿਆਉਂਦੇ ਹੀ ਲੈ ਲੈਨੇ ਆ।
ਹਾਂ, ਆਹੋ, ਇਹ ਗਿਆਰਾਂ ਹਜ਼ਾਰ ਦੇ ਦੇ, ਉਹੀ ਬਹੁਤ, ਇਹਦੇ ਕੋਲ ਦਵਾਨੀ ਤਾਂ ਹੈ ਨੀ ਗੀ ਯਾਰ। ਚੱਲ ਸਰਦਾਰਾ ਲੈ ਕੇ ਆ ਤੂੰ ਦਵਾ ਦਵਾ
ਲੈ ਕੇ ਆ ਫਿਰ ਸਰਦਾਰ।
ਹਾਂ ਪੁੱਤ ਗੰਡੇ, ਤੂੰ ਆਪਣੇ ਸ਼ਗਨ ਘਿਆਰ ਵਿਹਾਰ ਜੇ ਕਰਨਾਗਾ, ਉਹ ਸਮਾਨ ਲਿਆ।
ਆ ਸਮਾਨ ਲਿਆ। ਆ ਜਾ।
ਲਿਆਉਣਾ।
ਯਾਰ ਆਹ ਕੋਠੀ ਵਾਲਾ ਪੰਗਾ ਤਾਂ ਦਵਾਤਾ, ਹੁਣ ਸਰੇ ਕਿਵੇਂ ਚੜਾ ਗਏ?
ਬਾਪੂ, ਬਾਕੀ ਸਾਰਾ ਸਮਾਨ ਤਾਂ ਆ ਗਿਆ ਤੇ ਪੈਸੇ ਹੈ ਨਹੀਂ।
ਹਾਂ ਪੁੱਤ। ਹਾਂ। ਆ ਲੈ ਪੁੱਤ, ਲੈ ਜਾ।
ਬਾਪੂ, ਦਸ ਰੁਪਇਆ ਨਾਲ ਨਹੀਂ ਸਰਨਾ, ਉਹ ਤਾਂ ਗਿਆਰਾਂ ਹਜ਼ਾਰ ਮੰਗਦੇ ਆ, ਤੇ ਘੱਟ ਤੋਂ ਘੱਟ ਤੂੰ ਵੀਹ ਰੁਪਏ ਤਾਂ ਕਰ।
ਲੈ ਪੁੱਤ ਫਿਰ ਆ ਲੈ ਜਾ, ਤੂੰ ਤਾਂ ਮੈਨੂੰ ਸਾਲਾ ਮੈਨੂੰ ਫੇਲ ਕਰੇਂਗਾ।
ਆਇਆ ਬਾਪੂ, ਆਈ ਨਾ।
ਲੈ ਫਿਰ ਚੜਿਆ ਕਰਕੇ ਲੇਬਲ ਦਵਾ ਦਵਾ।
ਹੋਰ ਕਰ ਗਏ ਮਿੱਤਰਾ।
ਅਰੇ ਲੈ ਇੱਥੇ ਠੀਕ ਹੈ।
ਨਾ ਠੀਕ ਆ।
ਉਹ ਲਿਆ ਸਰਦਾਰਾ ਸਮਾਨ ਹੁਣ ਦਵਾ ਦਵਾ।
ਉਹ ਆ ਗਏ ਭਾਈ ਕੀਚਰਾ, ਇੱਕ ਤਾਂ ਤੁਰੀ ਦਾ ਨਹੀਂ।
ਲੈ ਆਪਾਂ ਪਰੇ ਧਰ ਦੇ।
ਲੈ ਭਾਈ ਕੀਚਰਾ, ਕਰ ਲਾ ਉਹਦੇ ਚਾਹ ਪੂਰੇ ਸਾਰੇ।
ਜੈ ਹੋ ਲੱਡੂ ਦੇਵਤਾ, ਜੈ ਹੋ ਗੁੜ ਦੇਵਤਾ। ਸਰਦਾਰਾ ਇੰਨੀ ਮਾਇਆ।
ਐਨਾ ਮੂੰਹ ਮੈਂ ਨਾ ਕਰਿਆ ਕਰ ਕੀਚਰਾ, ਬਹੁਤ ਤੇਰੇ ਵਾਸਤੇ।
ਚੱਲ ਭਾਈ ਜੈ ਹੋ ਜੈ ਹੋ। ਤੂੰ ਕਿੱਧਰ ਚੱਕੀ ਜਾਂਦਾ?
ਆਦਾ ਵੀਹ ਰੁਪਏ, ਆਹ ਤਾਂ ਵੀਹ ਰੁਪਈਆਂ ਦਾ ਮੰਡਲ ਆ ਜੂਗਾ, ਨਾਲੇ ਖਾਵਾਂਗੇ ਗੋਲੀਆਂ।
ਹਾਂ ਨਾ ਉਹ ਇਹ ਉਸਤਾਦ ਦੇ ਹੁੰਦੇ ਆ।
ਸਤਾਜ ਤੂੰ ਇਹ ਫੇਰ ਦੇਖਾਂਗੇ ਸਤਾਜ ਆਪਾਂ ਤਾਂ।
ਚੱਲ ਕੋਈ ਨਹੀਂ, ਲੈ ਜੈ ਹੋ ਸਰਦਾਰ।
ਲੈ ਭਾਈ ਬਾਬਾ ਭਲੀ ਕਰੇ।
ਜੈ ਹੋ। ਲੈ ਆ ਤਾਂ ਆਪਣੇ ਝੋਲੇ 'ਚ ਪਾਲਾ, ਘਰੇ ਚਾਹ ਗੁੜ ਵਧੀਆ ਪੂਰਾ ਆਊਗਾ।
ਆਹ ਤਾਂ ਚਾਹ ਗੁੜ ਨੂੰ ਕੰਮ ਦੇਊਗਾ।
ਹਾਂ ਉਧਰ ਲੈ ਆ। ਲੈ ਮੇਰੇ ਸੰਦ ਕੱਢ।
ਸੰਦ ਕੱਢਦੇ ਆ ਮਿੱਤਰ ਕਾ, ਕੱਢ ਲਾ ਲੈ ਇੰਨੇ ਮੈਂ।
ਹਾਂ
ਲੈ ਭਾਈ ਮਿਸਤਰੀਆ, ਹੁਣ ਮੁੰਡੇ ਦੇ ਵਿਆਹ ਤੋਂ ਪਹਿਲਾਂ ਪਾ ਦੇ ਛੱਤ।
ਇਹ ਤਾਂ ਪੈ ਗਈ ਜਾਨ, ਤੂੰ ਚਾਹ ਦਾ ਪ੍ਰਬੰਧ ਕਰ ਦਵਾ ਦਵਾ ਜਾ ਕੇ।
ਚਾਹ ਵੀ ਪਿਆ ਲਾਂਗੇ, ਟਾਈਮ ਰੋਟੀ ਦਾ ਹੋਇਆ ਪਿਆ ਯਾਰ।
ਉਹ
हेलो गूगल, फर्श का लेबल और रदा निकालने वाली भीड़ को हमको बताना है।
ਮਿਸਤਰ ਕਾ ਵੀਹ ਵਾਰੀ ਤਾਂ ਚਾਪੜੇ ਆਪਾਂ ਉੱਥੋਂ ਖਾਇਆ ਵੀ ਤੇ ਇੱਕੀਵੀਂ ਵਾਰੀ ਇੱਥੋਂ ਪੈਣਗੇ।
ਉਹ ਚੜਿਆ ਤੂੰ ਐਵੇਂ ਨਾ ਪੱਦ ਕੱਢੀ ਜਾ, ਮੈਂ ਤੇਰੇ ਨਾਲ ਆ, ਘਬਰਾ ਨਾ, ਕੋਈ ਨੀ ਜੂਤ ਤੇਰੇ ਪੈਣਗੇ, ਮੈਂ ਤਾਂ ਭੱਜੂਗਾ ਇੱਥੋਂ। ਆਹਾ ਹਾ, ਲੈ ਸਮਾਨ ਲਿਆ ਤਵਾ ਕਰ ਭੱਜ ਕੇ, ਇੱਟ ਡਾਲਾ ਲਿਆ।
ਆ ਲਈ
ਲਿਆ ਡਾਲਾ ਪਾਉਣਾ ਹੀ ਫੜਾ ਛੇਤੀ ਛੇਤੀ, ਇਹ ਤਾਂ ਪੈ ਗਈ ਜਾਨ। ਠੀਕ ਆ, ਹੌਲੀ ਹੌਲੀ ਚੱਲਦਾ ਕਰ ਜਿਹੜਾ ਦਵਾ ਦਵਾ ਲੈ ਕੇ ਤੁਰਿਆ ਕਰ ਖਾਂ।
ਐਤਕੀ ਕਣਕ ਕਿਤੇ ਤੇਰੇ ਦੀ ਨਾ ਲਾਉਣੀ ਪੈ ਜੇ ਮੈਨੂੰ।
ਤੂੰ ਕਣਕ ਸਾਲਿਆ ਮੇਰੇ ਤੇ ਕਿੱਥੋਂ ਲਾਂਗਾ, ਔੜਾ ਤਾਂ ਤੁਹਾਨੂੰ ਜ਼ਮੀਨ ਨਹੀਂ ਆਉਂਦੀ ਓਏ।
ਦੀਪੂ ਜੋ ਮਿਲੀ ਹੈ ਜਿਹੜੀ ਕਣਕ।
ਕੋਈ ਨੀ ਪੁੱਤ ਘਬਰਾ ਨਾ, ਮੈਂ ਤੇਰੇ ਨਾਲ ਆ ਚੜਿਆ, ਤੂੰ ਦਵਾ ਸਮਾਨ ਲੈ ਕੇ ਆਇਆ ਕਰ ਛੇ ਛੇ ਦੀ ਭੱਜ ਕੇ। ਆਹ ਉਹ ਸਰਦਾਰਾ ਚਾਹ ਤੇਰੀ ਹਜੇ ਬਣੀ ਨਹੀਂ ਕਿ।
ਉਹ ਸਰਦਾਰਾ ਕੋਈ ਮਾੜੀ ਮੋਟੀ ਗੋਲੀ ਗੱਪਟਾ ਵੀ ਖਾਣਾ ਹੁੰਦਾ, ਛੇਤੀ ਲਿਆ, ਸਰੀਰ ਟੁੱਟੀ ਜਾਂਦਾ।
ਲਿਆ ਲਿਆ ਫੜਾ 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 ਦਵਾ ਦਾ ਫੜਾ ਮੈਨੂੰ ਕਰਾ।
ਲੈ ਭਾਈ ਕੀਚਰਾ, ਕਰ ਲੋ ਸਰੀਰ ਕਾਇੜਾ।
ਓਏ ਆਇਆ ਚੜਿਆ, ਚਾਹ ਪੀ ਲੈ ਤਾਂ ਚੱਲਦਾ ਹੀ ਰਹਿਣਾ, ਕੋਈ ਨੀ ਇੱਥੇ ਹੀ ਆਪਾਂ ਪੰਜ ਸਾਲ।
ਆਹਾ ਹਾ ਹਾ, ਆਏ ਹਾਏ ਹਾਏ।
ਚਾਹ ਕਾਇਮ ਆ ਪੂਰੀ।
ਤੱਤਾ ਪਾਣੀ
ਸਰਦਾਰਾ ਤੱਤਾ ਪਾਣੀ ਚੱਕੀ ਫਿਰਦਾ।
ਕਿਆ ਦਾ ਸਰਦਾਰ ਆ, ਤੈਨੂੰ ਵੀਹ ਵਾਰੀ ਤਾਂ ਕਹਤਾ, ਵੀਹ ਵਾਰੀ ਤਾਂ ਪਿੰਡ ਚੋਂ ਨੇ ਕੁੱਟ ਖਾਧੀ ਇੱਥੇ, ਦੋ ਵਾਰੀ ਤੈਨੂੰ ਮੈਂ ਛੜਾ ਕੇ ਲਿਆ ਥਾਈ ਚ ਉੱਥੋਂ।
ਕੀ ਕਹਿਣਾ ਭਾਈ ਕੀਚਰਾ?
ਨਹੀਂ ਨਹੀਂ ਮੈਂ ਤਾਂ ਐ ਕਹਿਣਾ, ਮੈਂ ਇਹਦੀ ਚੜਾਈ ਬਾਹਲੀ ਆ ਪਿੰਡ ਚ, ਬਾਹਲੀ ਬਾਹਲੀ ਪਹੁੰਚ ਇਹਦੀ।
ਅਸੀਂ ਤਾਂ ਐ ਆਣੇ ਜੀ ਬਾਹਲੀ ਚੜਾਈ ਅਸੀਂ ਆਖਿਆ ਸਰਪੰਚ ਮੈਂਬਰ ਸਾਰੇ ਇਹਦੀ ਸੁਣਦੇ ਆ ਜੀ, ਤਾਂ ਐ ਆਣੇ ਸਰਦਾਰ।
ਹਾਂ ਕੋ ਗਧਾ ਨਹੀਂ ਪੁੱਛਦਾ ਇਹਨੂੰ, ਸਰਪੰਚ ਮੈਂਬਰ ਸੁਣਦੇ ਆ। ਚੱਲ ਲਿਆ ਤੂੰ ਕਰ ਆਪਾਂ ਕੰਮ ਕਰਕੇ।
ਆਹਾ ਆਹਾ
ਲੈ ਫਿਰ ਆਪਣਾ ਤਾਂ ਹੁਣ ਛੁੱਟੀ ਦਾ ਟਾਈਮ ਹੋ ਗਿਆ, ਚੱਲ ਗਏ ਫਿਰ ਹਨਾ। ਬਹੁਤ ਕਰਦਾ ਕੰਮ, ਖਾਸਾ ਕੰਮ ਖਿੱਚ ਲਿਆ ਅੱਜ ਆਪਾਂ।
ਰਦੇ ਤਾਂ ਸਹੀ ਲਾਈ ਜਾਂਦਾ, ਐਨਕਾਂ ਦਾ ਲਾ ਦੇ, ਦਿਖੂਗੀ ਟੱਟੂ ਤੈਨੂੰ।
ਉਹ ਸਹੀ ਤਾਂ ਲਾਈ ਜਾਂਦਾ, ਐਵੇਂ ਮਾਰੀ ਨੇ ਇਹਨਾਂ ਨੂੰ ਕੀ ਪਤਾ ਲੱਗਦਾ, ਜੱਟ ਬੁੱਝੜੀ ਹੁੰਦੇ ਆ। ਲੈ ਛੁੱਟੀ ਦਾ ਟਾਈਮ ਹੋ ਗਿਆ, ਸੰਦ ਸਾਫ਼ ਕਰ ਚੱਲ ਗਏ ਘਰ ਨੂੰ।
ਹੋਰ ਚਲੋ ਕਰਦੇ ਆਂ ਜੀ।
ਆਹੋ ਬਹੁਤ ਕੰਮ ਕਰ ਲਿਆ।
ਆਹਾ ਹਾ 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 ਹਾ।
ਆਹ ਹਾ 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 ਆ ਛੱਤ ਸਾਰੇ ਸਾਫ਼ ਕਰਕੇ ਰੱਖ ਆਪਣੇ ਸਾਈਡ ਤੇ।
ਓਹੋ ਹੋ ਹੋ,
ਲੈ ਵੀ ਕਿਚਰਾ, ਚੱਲੇ ਬੇਟੀ ਛੇਤੀ।
ਲੈ ਟਾਈਮ ਹੋ ਗਿਆ ਤੜਕੇ ਦੇ, ਖਾਫਾ ਕੂਣੋ ਵੀ ਤੇ ਦੇਖ ਕੰਧ ਕਿੱਡੀ ਗੋਡੇ ਗੋਡੇ ਦਾ ਕੰਧ ਕਰਤੀ।
ਉਹ ਕਿਚਰਾ, ਐਨਕ ਲਾ ਕੇ ਦੇਖ ਤਾਂ ਬੱਜੀ ਸਾਰੇ ਤਿੰਨ ਹੈਗੇ।
ਉਹ ਨਹੀਂ ਨਹੀਂ ਸਰਦਾਰਾ, ਤੈਨੂੰ ਭੁਲੇਖਾ ਲੱਗਦਾ, ਸਾਡਾ ਤਾਂ ਇਹੀ ਟਾਈਮ ਆ, ਹੁਣ ਓਵਰ ਟਾਈਮ ਲਾਤਾ ਸੀ।
ਓਹੋ ਹੋ ਹੋ।
ਲੈ ਕਰ ਤੂੰ ਸਾਨੂੰ ਕਰਾ ਵੀਹ ਹਜ਼ਾਰ ਰੁਪਏ ਲਿਆ ਕੇ ਦੇ ਕਰਾ। ਅਰੇ
ਵੀਹ ਹਜ਼ਾਰ ਖੇੜੇ ਨਾ ਹੁੰਦਾ।
ਉਹ ਸਰਦਾਰਾ, ਵੀਹ ਹਜ਼ਾਰ ਰੁਪਈਆ ਤਾਂ ਅਸੀਂ ਕੋਈ ਚਾਹ ਗੁੜ ਕੋਈ ਠੰਡਾ ਦਿੱਤਾ ਵੀ ਕੋਈ ਕਰਨਾ ਹੁੰਦਾ, ਘਰੇ ਗੋਲੀ ਗਪਟਾ ਖਾਣਾ ਹੁੰਦਾ।
ਕੰਮ ਕਰਿਆ ਯਾਰ ਅਸੀਂ, ਹੋਰ ਕਾਹਦਾ। ਬਾ।